ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ, ਸ਼ਬਦ ਅਵਤਾਰ ਸਤਿਗੁਰੂ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ, ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਸਭੇ ਸੁੱਖ ਹਨ। ਸਾਰੀ ਕਿਰਪਾ ਜਿਨ੍ਹਾਂ ਦੇ ਖਾਲਸਾ ਜੀ ਚਰਨਾਂ ਕਮਲਾਂ ਵਿੱਚ ਹੈ, ਜਿਹਦੇ ਪੈਦਾ ਕੀਤੇ ਹੋਏ ਸਾਰੇ ਜੀਵ ਹਨ, ਸਭ ਕੁਝ ਮਹਾਰਾਜ ਦਾ ਰਚਿਆ ਹੋਇਆ ਹੈ, ਉਹਨਾਂ ਨੂੰ ਨਮਸਕਾਰ ਹੈ। ਜੇਤੇ ਜੀ ਤੇਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਘਨੇਰੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਸਭ ਜੀ ਤੇਰੇ ਹਨ, ਤੇਰੇ ਪੈਦਾ ਕੀਤੇ ਹੋਏ ਹਨ ਦਾਤਾ ਜੀ। ਤੇ ਮਹਾਰਾਜ ਸਾਰੇ ਜੀਵਾਂ ਨੂੰ ਜਿਹੜੀ ਤੁਸੀਂ ਮਿਹਰ ਬਖਸ਼ਦੇ ਹੋ, ਕਿਰਪਾ ਖੁਸ਼ੀਆਂ ਬਖਸ਼ਦੇ ਹੋ, ਇਹ ਵੀ ਸਭ ਕੁਝ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ। ਸੋ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ, ਮਹਾਰਾਜ ਸੱਚੇ ਪਾਤਸ਼ਾਹ ਦਾ ਭਰੋਸਾ, ਪੂਰਨ ਭਰੋਸਾ ਰੱਖ ਕੇ ਸਤਿਗੁਰੂ ਜੀ ਦਾ ਨਾਮ ਧਿਆਉਣਾ ਚਾਹੀਦਾ। ਸਤਿਗੁਰੂ ਜੀ ਦੀ ਬਾਣੀ ਦਾ ਪੱਲਾ ਫੜਨਾ ਚਾਹੀਦਾ। ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ, ਉਹਦੇ ਪਰਥਾਏ ਸਤਿਗੁਰੂ ਜੀ ਕਹਿੰਦੇ ਕਿ ਉਹ ਬੜਿਆਂ ਵੱਡਿਆਂ ਭਾਗਾਂ ਵਾਲਾ ਹੈ। ਜਿਵੇਂ ਅਸੀਂ ਕਈ ਵਾਰ ਖਾਲਸਾ ਜੀ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਹਾਂ, ਪਰ ਉਹ ਚੀਜ਼ ਪ੍ਰਾਪਤ ਨਹੀਂ ਹੁੰਦੀ, ਉਹ ਸਾਡੇ ਮੱਥੇ ਦਾ ਭਾਗ ਹੀ ਨਹੀਂ ਖੁੱਲ੍ਹਦਾ। ਤੇ ਖਾਲਸਾ ਜੀ ਭਰਮ ਵਿੱਚ ਪੈ ਕੇ ਅਸੀਂ ਫਿਰ ਮਹਾਰਾਜ ਤੇ ਰੋਸਾ ਕੱਢਦੇ ਹਾਂ, ਸਤਿਗੁਰੂ ਜੀ ਦਾ ਦਰ ਛੱਡ ਦਿੰਦੇ ਹਾਂ, ਬਾਣੀ ਪੜ੍ਹਨੀ ਛੱਡ ਦਿੰਦੇ ਹਾਂ, ਨਾਮ ਜਪਣਾ ਛੱਡ ਦਿੰਦੇ ਹਾਂ। ਸਾਨੂੰ ਲੱਗਦਾ ਵੀ ਅਸੀਂ ਹੁਣ ਇੰਨਾ ਚਿਰ ਕਰ ਲਿਆ, ਸਾਨੂੰ ਇਹ ਕੁਛ ਪ੍ਰਾਪਤ ਨਹੀਂ ਹੋਣਾ। ਪਰ ਖਾਲਸਾ ਜੀ ਮਹਾਰਾਜ ਕੀ ਕਹਿੰਦੇ ਨੇ? ਸਤਿਗੁਰੂ ਕਹਿੰਦੇ ਬਿਨਾਂ ਨਾਮ ਤੋਂ ਕੱਖ ਵੀ ਪ੍ਰਾਪਤ ਨਹੀਂ ਹੁੰਦਾ, ਬਿਨਾਂ ਨਾਮ ਤੋਂ ਇੱਕ ਕਿਣਕਾ ਮਾਤਰ ਵੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਮਹਾਰਾਜ ਦਾ ਨਾਮ ਜਪਿਆ ਕਰੋ, ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਜਦੋਂ ਖਾਲਸਾ ਜੀ ਆਤਮਿਕ ਜੀਵਨ ਹੋ, ਇੱਥੇ ਕਈ ਬੰਦੇ ਜਿਹੜੇ ਤਰਕਵਾਦੀ ਨੇ, ਉਹ ਕਹਿੰਦੇ ਨੇ ਕਿ ਲੈ ਜਿਹੜੇ ਨਾਮ ਜਪਦੇ ਨੇ, ਇਹ ਬਾਣੀ ਕਿੱਥੇ ਲਿਖਿਆ ਕਿ ਬਾਣੀ ਦੁੱਖ ਕੱਟਦੀ ਹੈ? ਪਰ ਸਤਿਗੁਰੂ ਕਹਿੰਦੇ ਨੇ ਦੂਖ ਰੋਗ ਸੰਤਾਪ ਉਤਰੇ, ਇਹ ਸਾਰੇ ਉਤਰ ਜਾਂਦੇ ਨੇ। ਸੁਣੀ ਸੱਚੀ ਬਾਣੀ, ਬਾਣੀ ਸੱਚੀ ਬਾਣੀ ਸੁਣਨ ਦੇ ਨਾਲ, ਸਰਵਣ ਕਰਨ ਦੇ ਨਾਲ ਇਹ ਦੁੱਖ ਰੋਗ ਕੱਟੇ ਜਾਂਦੇ ਨੇ। ਤੇ ਖਾਲਸਾ ਜੀ ਕਈ ਕਹਿੰਦੇ ਨੇ ਜਿਹੜੇ ਬਾਣੀ ਪੜ੍ਹਦੇ ਉਹਨਾਂ ਨੂੰ ਦੁੱਖ ਬਹੁਤ ਆਉਂਦੇ। ਖਾਲਸਾ ਜੀ ਵਾਹਿਗੁਰੂ ਉਹਨਾਂ ਦਾ ਨਿਬੇੜਾ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਨਿਬੇੜਾ ਕਰਦਾ ਹੈ। ਜਿਵੇਂ ਖਾਲਸਾ ਜੀ ਕਿਤੇ ਕੋਈ ਮਿਸਤਰੀ ਲੱਗਾ ਹੋਵੇ ਤੇ ਉਹ ਬੰਦੇ ਨੇ ਅੱਜ ਹੀ ਕੰਮ ਖਤਮ ਕਰਨਾ ਹੋਵੇ ਤੇ ਕੱਲ੍ਹ ਨੂੰ ਉਹਨੇ ਕਿਤੇ ਹੋਰ ਜਾ ਕੇ ਕੰਮ ਸ਼ੁਰੂ ਕਰਨਾ ਹੋਵੇ, ਨਵਾਂ ਕੰਮ, ਨਵੀਂ ਕਮਾਈ ਸ਼ੁਰੂ ਕਰਨੀ ਹੋਵੇ, ਉਹ ਬੰਦਾ ਕੀ ਕਰਦਾ, ਉਸ ਦਿਨ ਹੀ ਵੱਧ ਟਾਈਮ ਲਾ ਕੇ ਤੇ ਆਪਣੇ ਸਾਰੇ ਕੰਮ ਸਾਂਭ ਲੈਂਦਾ। ਤੇ ਜਿਹੜੇ ਉਹਦੇ ਨਾਲ ਮਜ਼ਦੂਰ ਲੱਗੇ ਹੁੰਦੇ ਉਹਨਾਂ ਨੂੰ ਕਹਿੰਦਾ ਵੀ ਆਹ ਵੀ ਕਰ ਲਾ, ਆਹ ਵੀ ਕਰ ਲਾ, ਆਹ ਜਿਹੜਾ ਕੰਮ ਹੈ ਇਹ ਵੀ ਨਿਬੇੜ ਲਾ, ਵੀ ਅੱਜ ਆਪਾਂ ਸਾਰਾ ਕੁਛ ਨਿਬੇੜ ਕੇ ਜਾਣਾ, ਹੁਣ ਕੱਲ੍ਹ ਤੋਂ ਤੈਨੂੰ ਇੱਥੇ ਨਹੀਂ ਭੇਜਣਾ, ਇਸ ਕਰਕੇ ਆਹ ਸਾਰੇ ਕੰਮ ਨਿਬੇੜ ਕੇ ਜਾਣੇ ਆ। ਸੋ ਇਸੇ ਕਰਕੇ ਖਾਲਸਾ ਜੀ ਜਿਹੜਾ ਬੰਦਾ ਨਾਮ ਜਪਦਾ, ਭਗਤੀ ਕਰਦਾ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਦੁਬਾਰਾ ਨਹੀਂ ਭੇਜਦੇ।
ਉਹਦਾ ਭਲਾ ਕਰਨਾ ਚਾਹੁੰਦੇ ਹੁੰਦੇ ਆ, ਉਹਦਾ ਸਾਰਾ ਦੁੱਖ ਰੋਗ ਕੱਟਣਾ ਚਾਹੁੰਦੇ, ਉਹਦਾ ਜਨਮ ਮਰਨ ਦਾ ਗੇੜ ਕੱਟਣਾ ਚਾਹੁੰਦੇ। ਇਸੇ ਕਰਕੇ ਖਾਲਸਾ ਜੀ ਉਹਦੇ ਕਰਮਾਂ ਵਿੱਚ ਜਿਹੜਾ ਭੋਗਣਾ ਪਿਆ ਹੁੰਦਾ ਹੈ ਜਾਂ ਦੁੱਖ ਰੋਗ ਤਕਲੀਫਾਂ ਜਾਂ ਕਸ਼ਟ, ਉਹ ਸਾਰੇ ਮਹਾਰਾਜ ਉਹਦੇ ਸਰੀਰ ਤੇ ਭੇਜ ਕੇ ਉਹਨਾਂ ਦਾ ਨਿਬੇੜਾ ਕਰਾ ਦਿੰਦਾ, ਉਹਨਾਂ ਕੋਲੋਂ ਕੰਮ ਖਤਮ ਕਰਵਾ ਲੈਂਦਾ। ਸੋ ਇਸ ਕਰਕੇ ਕਈ ਜਿਹੜੇ ਕਹਿੰਦੇ ਨੇ ਲੈ ਫਲਾਣਾ ਇੰਨੀ ਬਾਣੀ ਪੜ੍ਹਦਾ ਸੀ, ਉਹਨੂੰ ਇੰਨੇ ਦੁੱਖ ਮਿਲੇ, ਉਹਨੂੰ ਕੀ ਮਿਲਿਆ ਬਾਣੀ ਪੜ੍ਹ ਕੇ? ਸੋ ਮੂਰਖਾਂ ਦੀ ਮੱਤ ਹੈ, ਉਹ ਆਪਾਂ ਨਾ ਅਪਣਾਈਏ, ਗੁਰਸਿੱਖਾਂ ਵਾਲੀ ਗੁਰਮੁਖਾਂ ਵਾਲੀ ਮੱਤ ਤੇ ਚੱਲੀਏ, ਸਤਿਗੁਰੂ ਜੀ ਦੀ ਮੱਤ ਤੇ ਚੱਲੀਏ, ਫਿਰ ਖਾਲਸਾ ਜੀ ਕੁਛ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਕੁਛ ਪ੍ਰਾਪਤ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਕਣ ਬਿਨਾਂ ਜੈਸੇ ਥੋਥਰ ਤੁਖਾ, ਜਿਵੇਂ ਖਾਲਸਾ ਜੀ ਦਾਣਿਆਂ ਤੋਂ ਬਿਨਾਂ ਕੱਲੀ ਉੱਪਰ ਜਿਹੜੀ ਉਹ ਜਿਹੜੀ ਫੱਕ ਜਿਹਨੂੰ ਕਹਿੰਦੇ ਨੇ, ਜਿਹਦਾ ਝੋਨਿਆਂ ਦੇ ਉੱਤੇ ਜਾਂ ਚੌਲਾਂ ਦੇ ਉੱਤੇ ਆਉਂਦਾ ਹੈ ਕਣ, ਖਾਲਸਾ ਜੀ ਉਹ ਕੱਲੀ ਦਾ ਕੋਈ ਮੁੱਲ ਨਹੀਂ ਜਿੰਨਾ ਚਿਰ ਉਹਦੇ ਵਿੱਚ ਦਾਣਾ ਨਹੀਂ। ਤੇ ਮਹਾਰਾਜ ਕਹਿੰਦੇ ਨਾਮ ਬਿਹੂਨ ਸੂਨੇ ਸੇ ਮੁਖਾ, ਜਿਨ੍ਹਾਂ ਦੇ ਮੁਖ ਵਿੱਚ ਨਾਮ ਨਹੀਂ ਹੈ ਉਹ ਉਹਨਾਂ ਦਾਣਿਆਂ ਦੀ ਉਹ ਛਿੱਲ ਵਾਂਗ ਹੈ, ਛਿਲਕੇ ਵਾਂਗ ਹੈ ਜਿਹਦੇ ਵਿੱਚ ਖਾਲਸਾ ਜੀ ਦਾਣਾ ਨਹੀਂ। ਇਹ ਮੁਖ ਇੱਦਾਂ ਹੈ ਜਿਵੇਂ ਵਾਹਿਗੁਰੂ ਜੀ ਦਾ ਮੁਖ ਵਿੱਚ ਨਾਮ ਨਹੀਂ ਜਿਸ ਬੰਦੇ ਦੇ, ਜਿਸ ਜੀਵ ਦੇ ਰਸਨਾ ਉੱਤੇ ਮੁਖ ਵਿੱਚ ਵਾਹਿਗੁਰੂ ਦਾ ਨਾਮ ਨਹੀਂ, ਤੇ ਖਾਲਸਾ ਜੀ ਉਹ ਕਹਿੰਦੇ ਉਹ ਦਾਣਿਆਂ ਦੀ ਛਿੱਲ ਵਾਂਗ ਹੈ, ਉਹਦਾ ਕੋਈ ਲਾਭ ਨਹੀਂ ਕਿਸੇ ਪ੍ਰਥਾਏ ਵੀ, ਉਹ ਖਾਲੀ ਦਾ ਖਾਲੀ ਹੈ। ਮਹਾਰਾਜ ਬਾਣੀ ਵਿੱਚ ਬਚਨ ਕਰਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਹੀ ਜਿਹੜਾ ਸਭ ਤੋਂ ਸ੍ਰੇਸ਼ਟ ਸ਼੍ਰੋਮਣੀ ਹੈ। ਸਤਿਗੁਰ ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਨ ਤ੍ਰਿਗ ਦੇਹ ਬੇਗਾਨੀ। ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰੋ, ਨਾਮ ਜਪਿਆ ਕਰੋ, ਨਾਮ ਧਿਆਇਆ ਕਰੋ, ਕਿਉਂਕਿ ਨਾਮ ਤੋਂ ਬਿਨਾਂ ਇਹ ਜਿਹੜੀ ਦੇਹੀ ਹੈ ਫਿਟਕਾਰਯੋਗ ਹੈ, ਕੋਈ ਇਹਦਾ ਲਾਹਾ ਨਹੀਂ। ਇਹ ਵੀ ਦੇਹੀ ਖਾਲਸਾ ਜੀ ਦੇਖੋ ਆਤਮਾ ਮਾਂ ਦੇ ਪੇਟ ਵਿੱਚੋਂ ਸਰੀਰ ਨਾਲ ਲੈ ਕੇ ਆਉਂਦੀ ਹੈ। ਇਹ ਸਰੀਰ ਮਾਂ ਦੇ ਪੇਟ ਵਿੱਚ ਹੀ ਤਿਆਰ ਹੁੰਦਾ ਨਾ। ਆਪਾਂ ਇੰਨੀ ਦੂਰ ਤੱਕ ਸੋਚਦੇ ਨਹੀਂ ਹਾਂ ਕਿ ਸਾਨੂੰ ਸਤਿਗੁਰੂ ਜੀ ਨੇ ਕਿੰਨਾ ਕੁਝ ਬਖਸ਼ਿਆ। ਦੇਖੋ ਮਾਂ ਦੇ ਪੇਟ ਵਿੱਚ ਸਾਡਾ ਸਰੀਰ ਬਣਦਾ, ਉਹ ਸਰੀਰ ਵਿੱਚ ਆਤਮਾ ਪੈਂਦੀ ਹੈ, ਫਿਰ ਉਹ ਆਤਮਾ ਇਹ ਸਰੀਰ ਨੂੰ ਨਾਲ ਲੈ ਕੇ ਦੁਨੀਆ ਤੇ ਪ੍ਰਗਟ ਹੁੰਦੀ, ਪੈਦਾ ਹੁੰਦੀ। ਪਰ ਜਦੋਂ ਆਤਮਾ ਸੰਸਾਰ ਵਿੱਚੋਂ ਜਾਂਦੀ ਹੈ, ਸਰੀਰ ਨੂੰ ਨਾਲ ਲੈ ਕੇ ਨਹੀਂ ਜਾਂਦੀ, ਸਰੀਰ ਨੂੰ ਵੀ ਛੱਡ ਜਾਂਦੀ। ਜਿਹੜੇ ਕਈ ਲੋਕ ਕਹਿੰਦੇ ਨੇ ਨਾ ਵੀ ਸਾਡੇ ਨਾਲ ਕੋਈ ਮਤਲਬ ਕੱਢ ਗਿਆ, ਸਾਨੂੰ ਧੋਖਾ ਦੇ ਗਿਆ, ਸਾਨੂੰ ਛੱਡ ਗਿਆ, ਸਾਨੂੰ ਆਹ ਹੋ ਗਿਆ, ਸਾਨੂੰ ਉਹ ਹੋ ਗਿਆ, ਉਹ ਬੰਦੇ ਨੂੰ ਵਿਚਾਰ ਕਰ ਲੈਣੀ ਚਾਹੀਦੀ ਵੀ ਭਾਈ ਇਹ ਆਤਮਾ ਨੇ ਤੇਰੇ ਸਰੀਰ ਨੂੰ ਵੀ ਛੱਡ ਜਾਣਾ ਤੇ ਤੂੰ ਕਿਹੜੇ ਸਾਥ ਦੀ ਜਿਹੜੀ ਗੱਲ ਕਰਦਾ। ਸਾਥ ਵਾਹਿਗੁਰੂ ਜੀ ਦੇ ਨਾਮ ਦਾ ਹੀ ਹੈ, ਉਹ ਤੋਂ ਬਿਨਾਂ ਸਭ ਕੁਝ ਇੱਥੇ ਹੀ ਰਹਿ ਜਾਂਦਾ। ਸੋ ਮਹਾਰਾਜ ਕਹਿੰਦੇ ਨਾਮ ਬਿਨਾਂ ਨਾਹੀ ਮੁਖ ਭਾਗ, ਭਰਤ ਬਿਹੂਨ ਕਹਾ ਸੁਹਾਗ। ਕਹਿੰਦੇ ਵਾਹਿਗੁਰੂ ਜੀ ਦਾ ਨਾਮ ਜਪਣ ਤੋਂ ਬਿਨਾਂ ਕਦੇ ਮੱਥੇ ਮੱਥੇ ਦੇ ਭਾਗ ਨਹੀਂ ਖੁੱਲਦੇ, ਮੱਥੇ ਦੇ ਚੰਗੇ ਭਾਗ ਨਹੀਂ ਉਗੜਦੇ, ਕਦੇ ਨਹੀਂ ਖੁੱਲਦੇ ਜਿਹੜਾ ਬੰਦਾ ਨਾਮ ਨਹੀਂ ਜਪਦਾ। ਨਾਮ ਜਪਣ ਨਾਲ ਖਾਲਸਾ ਜੀ ਮੱਥੇ ਦੇ ਭਾਗ ਜਿਹੜੇ ਪ੍ਰਗਟ ਹੋ ਜਾਂਦੇ, ਸਿੱਧੇ ਹੋ ਜਾਂਦੇ ਆ। ਫਿਰ ਖਾਲਸਾ ਜੀ ਆਪਣੇ ਆਪ ਜਿਹੜੇ ਪੁੱਠੇ ਹੋਏ ਹੋਏ ਕਾਰਜ ਉਹ ਸਾਰੇ ਆਪਣੇ ਆਪ ਬਣਨ ਲੱਗ ਪੈਂਦੇ ਆ, ਰੁਕੇ ਹੋਏ ਕਾਰਜ ਚੱਲਣ ਲੱਗ ਪੈਂਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਨਾਮ ਜਪਣ ਵਾਲੇ ਤੇ ਵਧੇਰੀ ਹੈ, ਵਧੇਰੇ ਹੈ। ਜਿਵੇਂ ਖਾਲਸਾ ਜੀ ਕੋਈ ਇਸਤਰੀ ਦਾ ਜਿੱਦਾਂ ਵਿਆਹ ਹੀ ਨਾ ਹੋਇਆ ਹੋਵੇ, ਉਹਦਾ ਖਸਮ ਨਾ ਹੋਵੇ ਤੇ ਉਹ ਸੁਹਾਗਣ ਕਿਵੇਂ ਕਹਾ ਸਕਦੀ ਹੈ? ਤੇ ਜਿਸ ਬੰਦੇ ਦੇ ਪੱਲੇ ਨਾਮ ਨਾ ਹੋਵੇ ਉਹ ਬੰਦਾ ਕਿਵੇਂ ਵਾਹਿਗੁਰੂ ਜੀ ਤੋਂ ਖੁਸ਼ੀਆਂ ਲੈ ਸਕਦਾ? ਸੋ ਇਸੇ ਪ੍ਰਥਾਏ ਮਹਾਰਾਜ ਕਹਿੰਦੇ ਨਾਮ ਵਿਸਾਰ ਲੱਗਾ ਅੰਨ ਸੁਆਏ, ਤਾਂ ਕੀ ਆਸ ਨ ਪੂਜੈ ਕਾਏ। ਮਹਾਰਾਜ ਕਹਿੰਦੇ ਜਿਹੜਾ ਹੋਰਾਂ ਸਵਾਦਾਂ ਵਿੱਚ ਰੁੱਝਾ ਹੋਇਆ ਵਾਹਿਗੁਰੂ ਦੇ ਨਾਮ ਨੂੰ ਛੱਡ ਕੇ, ਬਾਕੀ ਸਾਰੇ ਸਵਾਦ ਲੈਂਦਾ ਫਿਰਦਾ, ਮਾਇਆ ਲੱਭਦਾ ਫਿਰਦਾ, ਧੀ ਪੁੱਤ ਲੱਭਦਾ ਫਿਰਦਾ, ਸੋਹਣੀਆਂ ਇਸਤਰੀਆਂ ਚਾਹੁੰਦਾ ਮੇਰਾ ਇਹਦੇ ਨਾਲ ਵਿਆਹ ਹੋਵੇ, ਮੇਰਾ ਘਰ ਵੱਡਾ ਹੋਵੇ, ਕੋਠੀ ਵੱਡੀ ਹੋਵੇ, ਗੱਡੀਆਂ ਦਾ ਮਾਲਕ ਹੋਵਾਂ, ਸ਼ੋਹਰਤ ਹੋਵੇ, ਇੱਜ਼ਤ ਮਾਣ ਹੋਵੇ, ਸਭ ਕੁਝ ਚਾਹੁੰਦਾ। ਪਰ ਇਹ ਇਹ ਨਹੀਂ ਚਾਹੁੰਦਾ ਕਿ ਮੈਂ ਮਹਾਰਾਜ ਦਾ ਨਾਮ ਜਪਾਂ, ਮੇਰੀ ਸਤਿਗੁਰ ਨਾਲ ਸਾਂਝ ਪਵੇ। ਸੋ ਸੱਚੇ ਪਾਤਸ਼ਾਹ ਕਹਿੰਦੇ ਜੇ ਭਾਈ ਮਹਾਰਾਜ ਦਾ ਸਵਾਦ ਨਹੀਂ, ਮਹਾਰਾਜ ਨਾਲ ਪ੍ਰੇਮ ਨਹੀਂ, ਨਾਮ ਭੁੱਲਿਆ ਹੋਇਆ, ਫਿਰ ਜਿਹੜੀ ਬਾਕੀ ਆਸਾਂ ਜਿਹੜੀਆਂ ਕੋਈ ਵੀ ਸਿਰੇ ਨਹੀਂ ਚੜ੍ਹਨੀ। ਸੋ ਸਤਿਗੁਰ ਸੱਚੇ ਪਾਤਸ਼ਾਹ ਅੰਤ ਵਿੱਚ ਕਹਿੰਦੇ ਨੇ, ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਹੇ ਸੱਚੇ ਪਾਤਸ਼ਾਹ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ, ਸਾਡੇ ਤੇ ਤਰਸ ਕਰੋ, ਸਾਨੂੰ ਇੱਕੋ ਦਾਤ ਦਿਓ ਮਹਾਰਾਜ, ਅਸੀਂ ਦਿਨ ਤੇ ਰਾਤ ਤੁਹਾਡਾ ਨਾਮ ਜਪਦੇ ਰਹੀਏ। ਤੇ ਖਾਲਸਾ ਜੀ, ਜਿਹੜਾ ਮਨੁੱਖ ਮਹਾਰਾਜ ਦਾ ਨਾਮ ਜਪਦਾ, ਨਾਮ ਧਿਆਉਂਦਾ ਹੈ, ਮਹਾਰਾਜ ਦੇ ਨਾਮ ਦੀ ਮਹਿਮਾ ਕਰਦਾ ਹੈ, ਨਾਮ ਨੂੰ ਗਾਉਂਦਾ ਉਚਾਰਦਾ ਹੈ, ਉਹਦੇ ਪਰਥਾਏ ਸਤਿਗੁਰ ਕਹਿੰਦੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵਚਨ ਹੈ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਮਹਾਰਾਜ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਮਹਾਰਾਜ ਦੀ ਯਾਦ ਨੂੰ ਹਿਰਦੇ ਵਿੱਚ ਵਸਾ ਲੈਂਦਾ। ਤੇ ਸੁਣੋ ਸਤਿਗੁਰ ਕੀ ਕਹਿੰਦੇ ਨੇ, ਕਹਿੰਦੇ ਨੇ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ। ਖਾਲਸਾ ਜੀ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਦਾ ਖਜ਼ਾਨਾ ਹੈ, ਜਿਹਦੇ ਵਿੱਚ ਹਰ ਇੱਕ ਚੀਜ਼ ਆਉਂਦੀ ਹੈ। ਦੁਨੀਆ ਦਾ ਹਰ ਇੱਕ ਖਜ਼ਾਨਾ ਜਿਹੜਾ ਇਹਨਾਂ ਵਿੱਚ ਆਉਂਦਾ ਹੈ, ਮਹਾਰਾਜ ਕਹਿੰਦੇ ਉਹਦੇ ਪਿੱਛੇ ਲੱਗੀਆਂ ਫਿਰਦੀਆਂ, ਉਹਦੇ ਪਿੱਛੇ ਹੱਥ ਜੋੜ ਕੇ ਤੁਰੀਆਂ ਫਿਰਦੀਆਂ, ਜਿਹੜਾ ਵਾਹਿਗੁਰੂ ਦੇ ਨਾਮ ਨੂੰ ਹਿਰਦੇ 'ਚ ਵਸਾ ਲੈਂਦਾ। ਸੋ ਅਸੀਂ ਵੀ ਭਾਈ ਮਹਾਰਾਜ ਦੇ ਨਾਮ ਨਾਲ ਜੁੜੀਏ, ਸਾਨੂੰ ਆਪਣੇ ਆਪ ਸੁੱਖ ਪ੍ਰਾਪਤ ਹੋਵੇਗਾ, ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੋਵੇਗੀ। ਸੋ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਧੰਨ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਅਸਥਾਨ ਤੇ। ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨ ਤੇ ਉਹ ਮਾਤਾ ਦੇ ਜਿਹੜੇ ਭਾਗ ਜਾਗੇ, ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ, ਚੁਪਹਿਰੇ ਦੀ ਸੇਵਾ ਨਿਭਾਈ ਤੇ ਸਤਿਗੁਰ ਦੀ ਕਿਰਪਾ ਵਰਤੀ। ਖਾਲਸਾ ਜੀ, ਭੈਣ ਹੁਣੀ ਦੱਸਦੇ ਤੇ ਉਹਨਾਂ ਨੇ ਦੱਸਣਾ ਕੀਤਾ ਕਿ ਮੈਂ ਵਿਆਹੀ ਗਈ, ਮੇਰੇ ਦੋ ਬੱਚੇ ਨੇ, ਇੱਕ ਮੇਰਾ ਬੇਟਾ, ਇੱਕ ਮੇਰੀ ਬੇਟੀ ਹੈ। ਤੇ ਜਦੋਂ ਮੈਂ ਵਿਆਹੀ ਗਈ ਸਾਂ ਉਦੋਂ ਘਰ ਪਰਿਵਾਰ ਵਿੱਚ ਸਾਰਾ ਕੁਝ ਠੀਕ ਸੀ। ਉਸ ਤੋਂ ਬਾਅਦ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਅਮਲੀ ਹੈ। ਪਹਿਲਾਂ ਸਾਨੂੰ ਕੁਝ, ਮੈਨੂੰ ਸਾਲ ਇੱਕ ਨਹੀਂ ਪਤਾ ਲੱਗਾ, ਨਾ ਉਹਦੇ ਤੋਂ ਕੁਛ ਚੀਜ਼ ਉਹਦੇ ਕੋਲੋਂ ਲੱਭਦੀ ਸੀ, ਪਰ ਉਹਦੀਆਂ ਅੱਖਾਂ ਜਿੱਦਾਂ ਇੱਦਾਂ ਸੀ ਕੁਝ ਖਾ ਕੇ ਆਇਆ ਹੋਵੇ। ਤੇ ਮੈਨੂੰ ਉਹ ਕਹਿ ਦਿੰਦਾ ਸੀ ਵੀ ਮੈਂ ਤਾਂ ਸ਼ਰਦਾਈ ਛਕ ਕੇ ਆਇਆ ਜਾਂ ਸ਼ਹੀਦੀ ਦੇਗ ਛਕ ਕੇ ਆਇਆ, ਤਾਂ ਕਰਕੇ ਮੈਨੂੰ ਹੋ ਜਾਂਦਾ, ਮੈਨੂੰ ਪਚਦੀ ਨਹੀਂ ਹੈ ਤੇ ਉਹਦੇ ਕਰਕੇ ਇੱਦਾਂ ਹੁੰਦਾ। ਪਰ ਮੈਨੂੰ ਸਾਲ ਬਾਅਦ ਜਦੋਂ ਪਤਾ ਲੱਗਾ ਵੀ ਇਹ ਸਾਰੇ ਕੈਪਸੂਲ ਵਗੈਰਾ, ਗੋਲੀਆਂ ਵਗੈਰਾ, ਹੋਰ ਵੀ ਕਈ ਕੁਝ ਸਭ ਕੁਝ ਹੀ ਖਾਂਦਾ ਸੀ, ਭੁੱਕੀ ਫੀਮ ਸਭ ਕੁਝ ਖਾਂਦਾ ਸੀ। ਤੇ ਉਹਨੇ ਖਾ ਕੇ ਫਿਰ ਜਦੋਂ ਸਾਲ ਬਾਅਦ ਮੈਨੂੰ ਜਦੋਂ ਪਤਾ ਲੱਗਾ, ਮੈਂ ਪੁੱਛਿਆ ਵੀ ਭਾਈ ਤੂੰ ਇਹ ਕਿਉਂ ਕਰਦਾ, ਵੀ ਮੈਂ ਤਾਂ ਤੇਰੇ ਨਾਲ ਤਾਂ ਵਿਆਹੀ ਆ ਵੀ ਤੂੰ ਚੰਗਾ ਆ, ਚੰਗੇ ਗੁਣਾਂ ਵਾਲਾ, ਪਰ ਤੂੰ ਆਹ ਨਸ਼ਾ ਕਰਦਾ, ਨਸ਼ੇ ਨੇ ਕਈਆਂ ਦੇ ਘਰ ਪੱਟੇ ਨੇ, ਤੂੰ ਦਾਰੂ ਵੀ ਪੀਂਦਾ, ਬਾਹਰ ਪੀ ਕੇ ਆ ਜਾਂਦਾ, ਫਿਰ ਉਹ ਪੂਰੀ ਪੂਰੀ ਰਾਤ ਘਰੇ ਨਹੀਂ ਵੜਦਾ ਜਦੋਂ ਦਾਰੂ ਪੀਂਦਾ। ਜਦੋਂ ਪਤਾ ਲੱਗ ਗਿਆ ਫਿਰ ਖਾਲਸਾ ਜੀ ਘਰ ਵਿੱਚ ਕਲਾ ਕਲੇਸ਼ ਹੋਣ ਲੱਗ ਪਈ। ਉਹ ਭੈਣ ਕਹਿੰਦੀ ਮੈਨੂੰ ਆ ਕੇ ਮਾਰਨਾ ਕੁੱਟਣਾ ਉਹਨੇ ਸ਼ੁਰੂ ਕਰਤਾ, ਇੱਥੋਂ ਤੱਕ ਕਿ ਉਹਨੇ ਜੇ ਮੈਂ ਉਹਨੂੰ ਕੁਝ ਪੁੱਛ ਲੈਣਾ, ਚੰਗਾ ਵੀ ਪੁੱਛ ਲੈਣਾ ਤਾਂ ਵੀ ਕੁੱਟਣਾ, ਮਾੜਾ ਪੁੱਛਣਾ ਤੇ ਚਲੋ ਕੁੱਟਣਾ ਹੀ ਕੁੱਟਣਾ, ਚੰਗੇ ਪੁੱਛ ਪੁੱਛਣ ਤੇ ਵੀ ਕੁੱਟਣਾ। ਬਹੁਤ ਜ਼ਿਆਦਾ ਜਿਹੜੀ ਉਹਨੇ ਜ਼ਿੰਦਗੀ ਖਰਾਬ ਕਰ ਦਿੱਤੀ। ਮੈਂ ਬਾਣੀ ਪੜ੍ਹਦੀ ਸਾਂ, ਨਾਮ ਜਪਦੀ ਸਾਂ, ਤੇ ਉਹਨੇ ਬਾਣੀ ਪੜ੍ਹਦਿਆਂ ਕਈ ਵਾਰੀ ਮੈਨੂੰ ਆ ਕੇ ਮੇਰੇ ਲੱਕ 'ਚ ਮੁੱਕੀਆਂ ਮਾਰਨ ਲੱਗ ਪੈਣਾ, ਚਪੇੜਾਂ ਮਾਰਨ ਲੱਗ ਪੈਣਾ, ਉਹਨਾਂ ਨਾਲ ਵੇਖਣਾ ਵੀ ਹੱਥ ਵਿੱਚ ਪੋਥੀ ਆ ਜਾਂ ਕਿਵੇਂ ਆ। ਇੱਦਾਂ ਦਾ ਹਾਲਾਤ ਹੋ ਗਿਆ। ਤੇ ਬੱਚੇ ਚਲੋ ਬਾਅਦ ਵਿੱਚ ਬੱਚਾ ਇੱਕ ਸਾਡਾ ਹੋ ਗਿਆ ਸੀ ਪਹਿਲਾਂ, ਤੇ ਇਹਨੇ ਸਾਲ ਇੱਦਾਂ ਕੀਤਾ। ਤੇ ਮੇਰਾ ਉਦੋਂ ਮਨ ਸੀ ਵੀ ਮੈਂ ਇਹਦੇ ਨਾਲ ਤਲਾਕ ਲੈ ਲਵਾਂ, ਆਪਣੇ ਘਰੇ ਮੈਂ ਗੱਲ ਨਹੀਂ ਦੱਸੀ ਵੀ ਵਿਚਾਰੇ ਬਜ਼ੁਰਗ ਸਨ। ਤੇ ਫਿਰ ਮੇਰੇ ਮਨ ਵਿੱਚ ਆਉਣਾ ਵੀ ਕਿਉਂ ਆਪਣੇ ਮਾਂ ਪਿਓ ਨੂੰ ਤੰਗ ਕਰਨਾ। ਤੇ ਬਾਅਦ 'ਚ ਸਾਲ ਬਾਅਦ ਠੀਕ ਹੋ ਗਿਆ। ਮੈਂ ਅਰਦਾਸਾਂ ਬੇਨਤੀਆਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਕੀਤੀਆਂ ਤੇ ਠੀਕ ਹੋ ਗਿਆ। ਚਲੋ ਉਹਨਾਂ ਉਹ ਤੋਂ ਬਾਅਦ ਫਿਰ ਅਸੀਂ ਠੀਕ ਰਹੇ, ਸਾਲ ਡੇਢ ਸਾਲ ਫਿਰ ਠੀਕ ਰਿਹਾ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਦੂਜਾ ਬੇਟਾ ਬੇਟੀ ਹੋਈ ਮੇਰੇ। ਤੇ ਉਸ ਤੋਂ ਬਾਅਦ ਮਹਾਰਾਜ ਦੀ ਕਹਿੰਦੇ ਕਿਰਪਾ ਹੋਈ, ਚਲੋ ਛੇ ਕੁ ਮਹੀਨੇ ਠੀਕ ਰਿਹਾ। ਉਸ ਤੋਂ ਬਾਅਦ ਫਿਰ ਇੱਦਾਂ ਕਰਨ ਲੱਗ ਪਿਆ, ਬਹੁਤ ਇਹਨੇ ਮੈਨੂੰ ਮਾਰਨਾ ਕੁੱਟਣਾ, ਬੜਾ ਤੰਗ ਪਰੇਸ਼ਾਨ ਕਰਨਾ। ਤੇ ਮੈਂ ਬਹੁਤ ਜ਼ਿਆਦਾ ਜਦੋਂ ਤੰਗ ਪਰੇਸ਼ਾਨ ਹੋ ਗਈ, ਮੇਰੇ ਮਨ ਵਿੱਚ ਆਇਆ ਵੀ ਕਿਉਂ ਹੁਣ ਮੈਂ ਆਪਣੇ ਘਰ ਪਰਿਵਾਰ ਨੂੰ ਦੱਸਾਂ। ਮੈਂ ਆਪਣੇ ਬਾਪ ਨੂੰ ਦੱਸਿਆ, ਆਪਣੀ ਮਾਂ ਨੂੰ ਦੱਸਿਆ, ਤੇ ਉਹਨਾਂ ਨੇ ਕਿਹਾ ਵੀ ਅਸੀਂ ਗੱਲ ਕਰਾਂਗੇ। ਚਲੋ ਉਹ ਗੱਲ ਕਰਨ ਘਰੇ ਆਏ, ਉਹਨਾਂ ਨੇ ਮੇਰੇ ਸੱਸ ਸਹੁਰੇ ਨਾਲ ਗੱਲ ਕੀਤੀ। ਸੱਸ ਸਹੁਰਾ ਕਹਿੰਦਾ ਵੀ ਸਾਨੂੰ ਤਾਂ ਇਹਨਾਂ ਦੀ ਗੱਲ ਦਾ ਹੀ ਨਹੀਂ ਪਤਾ, ਕਿਉਂਕਿ ਜਿਹੜੇ ਸੱਸ ਸਹੁਰਾ ਨੇ ਉਹ ਥੱਲੜੀ ਮੰਜ਼ਿਲ 'ਤੇ ਰਹਿੰਦੇ ਨੇ, ਅਸੀਂ ਉੱਪਰ ਰਹਿੰਦੇ ਹਾਂ। ਤੇ ਉਹ ਉੱਪਰ ਜੋ ਕੁਛ ਹੁਣ ਖਾਲਸਾ ਜੀ ਘਰ ਵਿੱਚ ਹੋਵੇ ਤੇ ਪਤਾ ਕਿਉਂ ਨਾ ਲੱਗੇ, ਪਰ ਮਾਂ ਪਿਓ ਹਮੇਸ਼ਾ ਆਪਣੇ ਬੱਚੇ ਦੀ ਸਪੋਰਟ ਕਰਦੇ, ਮੁੰਡੇ ਦੀ ਸਪੋਰਟ ਕਰਦੇ, ਭਾਵੇਂ ਅਮਲੀ ਹੋਵੇ। ਸੋ ਇਸੇ ਪ੍ਰਕਾਰ ਹੀ ਭੈਣ ਨਾਲ ਇੱਦਾਂ ਹੋਇਆ। ਘਰ ਪਰਿਵਾਰ ਨੇ ਜਦੋਂ ਗੱਲ ਕਰ ਲਈ ਤੇ ਉਹ ਮੁੰਡੇ ਨੂੰ ਅੱਗ ਲੱਗ ਗਈ ਵੀ ਮੈਨੂੰ ਮੇਰੇ ਮੇਰੇ ਬਾਰੇ ਮੇਰੀ ਬੇਇੱਜ਼ਤੀ ਕੀਤੀ, ਮੇਰੀ ਬਾਹਰ ਜਾ ਕੇ ਦੱਸਿਆ ਇਹਨੇ। ਉਹਨੇ ਬਹੁਤ ਜ਼ਿਆਦਾ ਕੁੱਟਿਆ, ਇੱਦਾਂ ਕੁੱਟਿਆ ਕਿ ਮੋਢਾ ਵੀ ਉਹਦਾ ਤੋੜਤਾ। ਭੈਣ ਕਹਿੰਦੀ ਮੇਰਾ ਮੋਢਾ ਤੋੜਤਾ। ਬੜੀ ਮੈਂ ਤੰਗ ਪਰੇਸ਼ਾਨ। ਚਲੋ ਚਾਰ ਪੰਜ ਮਹੀਨੇ ਬਾਅਦ ਮੇਰਾ ਠੀਕ ਹੋਇਆ। ਫਿਰ ਮੇਰਾ ਗੁੱਟ ਟੁੱਟ ਗਿਆ, ਗੁੱਟ ਤੋੜਤਾ, ਬਹੁਤ ਤੰਗ ਹੋ ਗਈ। ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਬਹੁਤ ਹੋ ਗਿਆ, ਹੁਣ ਮੈਂ ਇਹ ਨਹੀਂ ਝੱਲ ਸਕਦੀ, ਮੈਂ ਆਪਣੇ ਪਰਿਵਾਰ ਕੋਲ ਚੱਲੀ ਹਾਂ, ਬੱਚੇ ਮੈਂ ਲੈ ਜਾਣੇ ਆ। ਕਹਿੰਦੀ ਮੈਂ ਬੱਚੇ ਚੱਕੇ ਤੇ ਉੱਥੇ ਚਲੀ ਗਈ, ਆਪਣੇ ਪੇਕੇ ਚਲੀ ਗਈ। ਜਦੋਂ ਪੇਕੇ ਗਈ, ਇਹਨਾਂ ਦਾ ਕੋਈ ਪਿੱਛੋਂ ਫੋਨ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਨਹੀਂ ਆਇਆ, ਪੁੱਛਣ ਗਿੱਛਣ ਵਾਸਤੇ ਵੀ ਕੋਈ ਨਹੀਂ ਆਇਆ ਵੀ ਤੁਸੀਂ ਹੈਗੇ ਆ ਜਾਂ ਜਿੱਦਾਂ। ਤੇ ਮੈਂ ਫਿਰ ਉਸ ਤੋਂ ਬਾਅਦ ਤਲਾਕ ਦੇ ਪੇਪਰ ਮੈਂ ਆਪਣੇ ਮਾਂ ਪਿਓ ਨਾਲ ਸਲਾਹ ਕਰਕੇ ਤੇ ਫਿਰ ਤਲਾਕ ਦੇ ਪੇਪਰ ਜਦੋਂ ਇਹਦੇ ਵੱਲ ਭੇਜੇ ਵੀ ਅਸੀਂ ਮੈਂ ਤੇਰੇ ਤੋਂ ਤਲਾਕ ਲੈਣਾ। ਕਹਿੰਦਾ ਤਲਾਕ ਮੈਂ ਦੇਣਾ ਨਹੀਂ, ਰੱਖਣੀ ਨਾਲ ਨਹੀਂ ਹੈ ਤੇ ਨਾ ਤਲਾਕ ਦੇਣਾ। ਇੱਦਾਂ ਦਾ ਇਹਨੇ ਹਿਸਾਬ ਕਿਤਾਬ ਕੀਤਾ। ਕਹਿੰਦੀ ਮੈਂ ਬਹੁਤ ਪਰੇਸ਼ਾਨ ਹੋ ਗਈ ਵੀ ਮੈਂ ਕਰਾਂ ਤੇ ਕਰਾਂ ਕੀ। ਕਈ ਵਾਰ ਮੇਰੇ ਮਾਂ ਪਿਓ ਨੂੰ ਰਾਹ 'ਚ ਘੇਰ ਕੇ ਉਹਨੇ ਗਾਲਾਂ ਕੱਢਣੀਆਂ, ਮਾੜਾ ਬੋਲਣਾ। ਇੱਦਾਂ ਦੇ ਸਾਡੇ ਹਾਲਾਤ ਘਰ ਦੇ ਵਿਗੜ ਗਏ ਵੀ ਬਹੁਤ ਜ਼ਿਆਦਾ ਮੈਂ ਦੁਖੀ, ਮੇਰੇ ਬੱਚੇ ਮੇਰੇ ਵੱਲ ਵੇਖ ਵੇਖ ਕੇ ਉੱਦਾਂ ਦੇ ਹੋ ਗਏ। ਫਿਰ ਉਸ ਤੋਂ ਬਾਅਦ ਮਹਾਰਾਜ ਦੀ ਕਿਵੇਂ ਕਿਰਪਾ ਹੁੰਦੀ, ਸਤਿਗੁਰੂ ਜੀਆਂ ਦੀ ਮਿਹਰ ਹੁੰਦੀ, ਤੇ ਸਾਡੇ ਪਿੰਡੋਂ ਵੀ ਸੰਗਤ ਜਾਂਦੀ ਸੀ ਚੁਪਹਿਰਾ ਕਰਨ, ਤੇ ਉਹਨਾਂ ਨੇ ਮੇਰੇ ਨਾਲ ਵੀ ਸਲਾਹ ਕੀਤੀ। ਚਲੋ ਮੈਂ ਕੱਪੜੇ ਸੀਣ ਲੱਗ ਪਈ ਆਪਣੇ ਪੇਕੇ ਘਰੇ ਜਾ ਕੇ ਵੀ ਮੈਂ ਕਿਉਂ ਬੋਝ ਬਣਨਾ ਮਾਂ ਪਿਓ 'ਤੇ। ਮੈਂ ਕੱਪੜੇ ਸੀਣੇ ਵੀ ਉਹ ਕੱਪੜਿਆਂ ਤੋਂ ਕੁਛ ਨਾ ਕੁਛ ਕਮਾਈ ਆਊਗੀ। ਮਹਾਰਾਜ ਦੀ ਕਿਰਪਾ ਨਾਲ ਚਲੋ ਆਉਣ ਵੀ ਲੱਗ ਪਈ। ਉੱਥੋਂ ਫਿਰ ਬੀਬੀਆਂ ਜਿਹੜੀਆਂ ਮੇਰੇ ਕੋਲੇ ਕੱਪੜੇ ਸਵਾਉਣ ਆਉਂਦੀਆਂ ਸੀ, ਉਹਨਾਂ ਨੇ ਦੱਸਿਆ ਵੀ ਅਸੀਂ ਚੁਪਹਿਰਾ ਕਰਨ ਜਾਂ ਕੱਟਣ ਜਾਂਦੀਆਂ, ਤੂੰ ਵੀ ਚੱਲਿਆ ਕਰ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਣਾ ਸ਼ੁਰੂ ਕਰਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹੋ ਅਰਦਾਸ ਕੀਤੀ ਕਿ ਮਹਾਰਾਜ ਮੇਰੇ ਵਾਸਤੇ ਜੋ ਚੰਗਾ ਤੁਸੀਂ ਉਹੀ ਕਰਿਓ, ਮੈਂ ਕੁਛ ਨਹੀਂ ਚਾਹੁੰਦੀ। ਤੇ ਫਿਰ ਕੀ ਹੋਇਆ, ਇਹ ਮੈਂ ਜਦੋਂ ਚੁਪਹਿਰਾ ਕੱਟ ਕੇ ਅਸੀਂ ਨਾ ਬੱਸੇ ਬੱਸੋਂ ਚੜ੍ਹਨਾ ਸੀ ਤੇ ਕੁਦਰਤੀ ਅੰਮ੍ਰਿਤਸਰ ਮੈਨੂੰ ਟੱਕਰ ਗਿਆ ਬੱਸ ਸਟੈਂਡ 'ਤੇ, ਪਤਾ ਨਹੀਂ ਕਿੱਧਰ ਗਿਆ ਸੀ, ਕਿਵੇਂ ਸੀ, ਉੱਥੇ ਟੱਕਰ ਗਿਆ ਨੇ ਮੈਨੂੰ ਉੱਥੇ ਵੀ ਕੁੱਟਿਆ, ਉੱਥੇ ਉਹਨਾਂ ਬੀਬੀਆਂ ਨੇ ਛਡਾਇਆ। ਫਿਰ ਮੇਰੇ ਮਨ ਵਿੱਚ ਹੋਇਆ ਵੀ ਬਾਬਾ ਜੀ ਨੇ ਮੈਨੂੰ ਦੱਸਿਆ ਹੀ ਆ ਵੀ ਨਹੀਂ ਭਾਈ ਇਹ ਤੇਰੇ ਰਹਿਣ ਯੋਗ ਨਹੀਂ ਹੈ। ਤੇ ਕਹਿੰਦੀ ਮੈਂ ਮਨ ਵਿੱਚ ਫਿਰ ਸਲਾਹ ਕੀਤੀ ਵੀ ਮਹਾਰਾਜ ਮੈਂ ਤਲਾਕ ਚਾਹੁੰਦੀ, ਮੇਰਾ ਤਲਾਕ ਕਰਾ ਦਿਓ। ਕਹਿੰਦੀ ਫਿਰ ਅਗਲੇ ਚੁਪਹਿਰੇ 'ਤੇ ਆ ਕੇ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਈ ਕਿ ਮਹਾਰਾਜ ਜੀ ਮੈਂ ਆਪਣੇ ਘਰ ਵਾਲੇ ਤੋਂ ਤਲਾਕ ਚਾਹੁੰਦੀ ਹਾਂ ਤੇ ਪਰ ਉਹ ਦਿੰਦਾ ਨਹੀਂ, ਕਿਰਪਾ ਕਰੋ ਤੁਸੀਂ ਮਿਹਰ ਕਰੋ। ਕਹਿੰਦੀ ਫਿਰ ਮੈਂ ਅਰਦਾਸ ਕਰਕੇ ਤੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਤੇ ਸਾਲ ਡੇਢ ਸਾਲ ਦੋ ਸਾਲ ਲੰਘ ਗਏ, ਤਲਾਕ ਨਹੀਂ ਸੀ ਦਿੰਦਾ, ਅਟਕਾ ਛੱਡਿਆ ਕੰਮ, ਨਾ ਉੱਧਰ ਦੇ ਨਾ ਉੱਧਰ ਦੇ, ਘਰ ਆ ਕੇ ਕਲਾ ਕਲੇਸ਼ ਕਰ ਜਾਣਾ ਕਈ ਵਾਰ ਆ ਕੇ, ਤੇ ਮੈਨੂੰ ਬੱਚੇ ਮਿਲਾ, ਬੱਚਿਆਂ ਨੂੰ ਮਿਲਣਾ, ਬੱਚਿਆਂ ਨੂੰ ਮਿਲਣਾ ਨਹੀਂ, ਮੈਨੂੰ ਕੁੱਟਣ ਲੱਗ ਪੈਣਾ, ਇੱਦਾਂ ਦਾ ਹਾਲਾਤ ਸਾਡਾ ਹੋ ਗਿਆ ਬਹੁਤ ਜ਼ਿਆਦਾ ਖਰਾਬ। ਫਿਰ ਹਾਰ ਕੇ ਮੈਂ ਜਦੋਂ ਪੇਪਰ ਉੱਥੇ ਫਾਈਲ ਲਾਈ ਵੀ ਮੈਂ ਤਲਾਕ ਲੈਣਾ, ਵਾਹਿਗੁਰੂ ਜਾਣੇ ਕਿਵੇਂ ਹੁੰਦਾ, ਸੱਚੇ ਪਾਤਸ਼ਾਹ ਜਾਣਨ, ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਕਹਿੰਦੇ ਮੈਂ ਪੇਪਰ ਪੂਪਰ ਪਾਏ, ਉੱਥੋਂ ਫਿਰ ਪੁਲਿਸ ਵਾਲੇ ਵੀ ਉਹਨਾਂ ਦੇ ਘਰ ਗਏ ਤੇ ਵਕੀਲ ਨੇ ਵੀ ਜਿਹੜਾ ਕੁਝ ਲਿਖ ਕੇ ਦਿੱਤਾ ਸੀ ਪੁਲਿਸ ਭੇਜੀ ਉਹਨਾਂ ਦੇ, ਤੇ ਉਹਨਾਂ ਨੇ ਹੋਰ ਉੱਤੋਂ ਬੰਦਿਆਂ ਨੂੰ ਪੈਸੇ ਪੂਸੇ ਖਵਾ ਕੇ ਤੇ ਸਾਡੇ ਘਰ ਪੁਲਿਸ ਚੜ੍ਹਾਤੀ ਵੀ ਇਹ ਸਾਡੇ ਲੁੱਟ ਕੇ ਲੈ ਗਈ, ਸਾਡੇ ਘਰੇ ਚੋਰੀ ਕਰਕੇ ਲੈ ਗਈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਡਾ ਘਰ ਫੋਲ ਲਓ, ਸਾਡਾ ਘਰ ਜਿਹੜਾ ਪੇਕੇ ਪਰਿਵਾਰ ਦਾ ਘਰ ਸੀ ਉਹ ਤੋਂ ਪਹਿਲਾਂ ਹੀ ਗਰੀਬ ਸੀਗੇ ਤੇ ਮਹਾਰਾਜ ਦੀ ਕਿਰਪਾ ਨਾਲ ਹੀ ਘਰ ਚੱਲਦਾ ਸੀ। ਇੱਦਾਂ ਦੇ ਹਾਲਾਤ ਹੋਏ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ ਫਿਰ ਰੋ ਕੇ ਅਰਦਾਸ ਕੀਤੀ ਕਿ ਬਾਬਾ ਜੀ ਜੇ ਤੁਸੀਂ ਵੀ ਬਾਂਹ ਨਾ ਫੜੀ ਤੇ ਕੌਣ ਫੜੂਗਾ, ਜੇ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਆਪਣੀ ਧੀ ਦੀ ਲਾਜ ਨਾ ਰੱਖੀ ਤੇ ਕੌਣ ਰੱਖੂਗਾ। ਮਹਾਰਾਜ ਆਪ ਜੀ ਦੀਆਂ ਧੀਆਂ ਹਾਂ, ਹੁਣ ਸੰਸਾਰ ਦੇ ਮਾਂ ਪਿਓ ਨਹੀਂ ਕੰਮ ਕਰਨ ਕਾ ਮਤਲਬ ਸਹਾਰਾ ਬਣਦੇ ਪਏ, ਤੁਸੀਂ ਸਹਾਰਾ ਬਣੋ। ਸੱਚੇ ਪਾਤਸ਼ਾਹ ਕਿਰਪਾ ਕਰੋ, ਸ਼ਹੀਦੋ ਸਿੰਘੋ ਸਾਡੇ ਆਸਰੇ ਬਣੋ, ਮੈਂ ਆਪ ਜੀ ਦੀ ਧੀ ਹਾਂ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਲਾਜ ਰੱਖੋ, ਕਿਰਪਾ ਕਰੋ। ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਕਮਲਾਂ ਵਿੱਚ ਮੈਂ ਗਿਆਰਾਂ ਚੁਪਹਿਰੇ ਕੀਤੇ, ਹਰ ਐਤਵਾਰ ਆਉਣਾ, ਗਿਆਰਾਂ ਐਤਵਾਰ ਚੁਪਹਿਰੇ ਕਰਦੀ ਰਹੀ। ਬਾਰ੍ਹਵੇਂ ਚੁਪਹਿਰੇ 'ਤੇ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਆਪੇ ਹੀ ਸਾਰਾ ਕੁਝ ਸਾਈਨ ਸੂਣ ਕਰਕੇ ਤੇ ਸਾਨੂੰ ਤਲਾਕ ਦੇ ਦਿੱਤਾ। ਅਸੀਂ ਆਪਣੇ ਘਰ ਵਿਹਲੇ ਹੋ ਕੇ ਬਹਿ ਗਏ। ਸਾਡੇ ਘਰੋਂ ਆ ਜਿਹੜਾ ਜੰਜਾਲ ਪਿਆ ਹੋਇਆ ਸੀ, ਗਲ ਵਿੱਚ ਫਾਂਸੀ ਪਈ ਸੀ, ਉਤਰ ਗਈ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ। ਉਹ ਭੈਣ ਕਹਿੰਦੀ ਮੇਰਾ ਇੰਨਾ ਮਹਾਰਾਜ ਦੀ ਕਿਰਪਾ ਨਾਲ ਕੰਮਕਾਜ ਚੱਲਿਆ, ਮੈਂ ਆਪਣੀ ਇੱਕ ਵੱਖਰੀ ਦੁਕਾਨ ਲੈ ਕੇ ਉੱਥੇ ਕੰਮ ਸ਼ੁਰੂ ਕਰਤਾ, ਇੱਕ ਕੁੜੀ ਰੱਖੀ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਇੱਦਾਂ ਕੰਮ ਵੱਧਦਾ ਵੱਧਦਾ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ, ਮੇਰਾ ਸੋਹਣਾ ਕੰਮ ਚੱਲਦਾ, ਮੈਂ ਆਪਣੇ ਬੱਚੇ ਪੜ੍ਹਾ ਰਹੀ ਹਾਂ, ਬੱਚੇ ਪਾਲ ਰਹੀ ਹਾਂ, ਸਾਰਾ ਕੁਛ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੋਇਆ। ਜਿਹੜਾ ਬੰਦਾ ਸਾਨੂੰ ਤਲਾਕ ਨਹੀਂ ਸੀ ਦਿੰਦਾ, ਬਾਬਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਚੁਪਹਿਰਿਆਂ ਦੀ ਸੇਵਾ ਨਿਭਾਈ, ਆਪਣੇ ਆਪ ਨਾ ਕੋਈ ਗੱਲ ਹੋਈ ਨਾ ਬਾਤ ਹੋਈ, ਆਪਣੇ ਆਪ ਉਹਨੇ ਜਿਹੜਾ ਤਲਾਕ ਸਾਨੂੰ ਸਾਈਨ ਕਰਕੇ ਦੇਤਾ ਵੀ ਠੀਕ ਆ ਭਾਈ ਜੋ ਤੁਸੀਂ ਕਹਿੰਦੇ ਹੋ। ਦੇਖੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਲਾਜ ਪੱਤ ਰੱਖਦੇ, ਅਸੀਂ ਨਹੀਂ ਚਾਹੁੰਦੇ, ਮੈਂ ਨਹੀਂ ਚਾਹੁੰਦਾ ਪਹਿਲੀ ਗੱਲ ਤਾਂ ਇਹ ਕਿ ਮਹਾਰਾਜ ਕਿਸੇ ਧੀ ਭੈਣ ਦਾ ਭੈਣ ਨਾਲ ਐਵੇਂ ਹੋਵੇ, ਪਰ ਖਾਲਸਾ ਜੀ ਜਿਹੜੇ ਇਹੋ ਜਿਹੇ ਮੂਰਖ, ਜਿਹੜੇ ਨਾ ਮਰਦ ਲੋਕ ਨੇ, ਜਿਹੜੇ ਬੀਬੀਆਂ ਨੂੰ ਇੰਨਾ ਤੰਗ ਕਰਦੇ। ਚਲੋ ਲੜਾਈਆਂ ਹੁੰਦੀਆਂ ਨੇ ਘਰ ਵਿੱਚ, ਸੌ ਗੱਲਾਂ ਹੋ ਜਾਂਦੀਆਂ, ਛੋਟੀਆਂ ਮੋਟੀਆਂ ਲੜਾਈਆਂ ਆਮ ਕਰਕੇ ਹੁੰਦੀਆਂ ਰਹਿੰਦੀਆਂ। ਉਹ ਸਾਡੇ ਮਾਂ ਪਿਓ ਦੇ ਵਿੱਚ ਵੀ ਹੋਈਆਂ, ਸਾਡੇ ਦਾਦਿਆਂ ਪੜਦਾਦੀ ਦਾਦੇ ਵਿੱਚ ਵੀ ਹੋਈਆਂ, ਪੜਦਾਦਾ ਪੜਦਾਦੀ ਵਿੱਚ ਵੀ ਹੁੰਦੀਆਂ ਰਹੀਆਂ, ਉਹ ਆਮ ਗੱਲਾਂ ਨੇ। ਪਰ ਜਿਹੜਾ ਮਾਰਨਾ ਬਹੁਤਾ, ਮੋਢਾ ਤੋੜਨਾ, ਗਿੱਟੇ ਤੋੜ ਦੇਣੇ ਜਾਂ ਗੁੱਟ ਤੋੜ ਦੇਣਾ, ਇਹ ਤਾਂ ਬੇਵਕੂਫਾਂ ਵਾਲੀ ਨਾਮਰਦੀ ਵਾਲੀ ਗੱਲ ਹੈ। ਨਸ਼ੇ ਦੇ ਲੋਰ ਵਿੱਚ ਭੁੱਲ ਜਾਂਦੇ ਵੀ ਇਹਨੇ ਸਾਨੂੰ ਸਾਡੇ ਘਰ ਦੇ ਵਾਰਸ ਦਿੱਤੇ ਨੇ। ਸੋ ਲੋਕਾਂ ਨੂੰ ਭਾਈ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ, ਹਿਆ ਚਾਹੀਦੀ ਹੈ। ਕਲਗੀਧਰ ਸੱਚੇ ਪਾਤਸ਼ਾਹ ਸੁਮੱਤ ਮਹਾਰਾਜ ਬਖਸ਼ਣ। ਸੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਐਵੇਂ ਉਹਨਾਂ ਦਾ ਕਾਰਜ ਸਫਲਾ ਹੋਇਆ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਮਿਹਰ ਕੀਤੀ ਤੇ ਉਹਨਾਂ ਦਾ ਜਿਹੜਾ ਤਲਾਕ ਨਹੀਂ ਸੀ ਉਹ ਲਿਖ ਕੇ ਦਿੰਦਾ, ਉਹ ਮੂਰਖ ਜਿਹੜਾ ਪੁਰਖ ਸੀ ਜਾਂ ਡੰਗਰਾਂ ਦੀ ਜੂਨੀ ਵਿੱਚੋਂ ਆਇਆ ਹੋਇਆ, ਪ੍ਰੇਤ ਜੂਨੀ ਵਿੱਚੋਂ ਬੰਦਾ। ਸੋ ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤੀ ਤੇ ਭੈਣ ਨੂੰ ਉਹਨੇ ਉਹ ਤਲਾਕ ਲਿਖ ਕੇ ਦਿੱਤਾ ਤਾਂ ਉਹ ਆਪਣੇ ਘਰ ਸੁਖੀ, ਆਪਣੇ ਬੱਚਿਆਂ ਨਾਲ ਸੁਖੀ, ਆਪਣੇ ਬੱਚਿਆਂ ਨਾਲ ਜਿਉਂਦੀ ਹੈ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।